ਸਤਿ ਸ੍ਰੀ ਅਕਾਲ ਦੋਸਤੋ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਕੱਲ੍ਹ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ ਅਤੇ ਇਹੀ ਪ੍ਰਦੂਸ਼ਣ ਸਾਡੇ ਹੱਥਾਂ ਨੂੰ ਜਦੋਂ ਮਿੱਟੀ ਘੱਟਾ ਲੱਗ ਜਾਂਦਾ ਹੈ, ਤਾਂ ਫਿਰ ਅਸੀਂ ਜੇਕਰ ਆਪਣੇ ਹੱਥ ਚੰਗੀ ਤਰ੍ਹਾਂ ਨਾ ਧੋਈਏ ਤਾਂ ਫਿਰ ਇਹ ਪ੍ਰਦੂਸ਼ਣ ਸਾਡੇ ਢਿੱਡ ਦੇ ਵਿੱਚ ਚਲਾ ਜਾਂਦਾ ਹੈ ਤੇ ਸਾਨੂੰ ਕਈ ਪ੍ਰਕਾਰ ਦੀ ਬਿਮਾਰੀਆਂ ਲੱਗਦੀਆਂ ਨੇ। ਸੋ ਦੋਸਤੋ, ਅਸੀਂ ਅੱਜ ਕੱਲ੍ਹ ਕਾਹਲੀ ਦੇ ਵਿੱਚ ਵੀ ਰਹਿੰਦੇ ਹਾਂ ਕਿਉਂਕਿ ਜ਼ਮਾਨਾ ਇੰਨਾ ਤੇਜ਼ ਚੱਲ ਰਿਹਾ ਹੈਗਾ, ਸਮਾਂ ਇੰਨਾ ਫਾਸਟ ਹੈਗਾ ਕਿ ਸਾਨੂੰ ਕਈ ਵਾਰ ਹੱਥ ਧੋਣ ਦਾ ਸਮਾਂ ਵੀ ਬਹੁਤ ਥੋੜ੍ਹਾ ਮਿਲਦਾ ਤੇ ਫਟਾਫਟ ਅਸੀਂ ਹੱਥ ਧੋ ਕੇ ਕੋਈ ਚੀਜ਼ ਖਾਣ ਲੱਗ ਜਾਂਦੇ ਹਾਂ ਤੇ ਫਿਰ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹਾਂ। ਤਾਂ ਦੋਸਤੋ, ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗਾ ਕਿ ਹੱਥ ਧੋਣ ਦਾ ਅਸਲੀ ਤਰੀਕਾ ਕੀ ਹੁੰਦਾ ਹੈ, ਕਿੰਨੀ ਕੁ ਦੇਰ ਲੱਗਦੀ ਹੱਥ ਧੋਣ ਨੂੰ ਤੇ ਸਹੀ ਤਰੀਕੇ ਨਾਲ ਜੇਕਰ ਤੁਸੀਂ ਹੱਥ ਧੋਵੋਗੇ ਤਾਂ ਫਿਰ ਤੁਹਾਨੂੰ ਬਿਮਾਰੀਆਂ ਲੱਗਣ ਦਾ ਖਤਰਾ ਬਹੁਤ ਜ਼ਿਆਦਾ ਘੱਟ ਜਾਂਦਾ ਹੈ, ਕਿਉਂਕਿ ਕਈ ਤਰ੍ਹਾਂ ਦਾ ਬੈਕਟੀਰੀਆ ਜਾਂ ਫਿਰ ਆਪਾਂ ਕਹੀਏ ਗੰਦਗੀ, ਧੂੜ, ਮਿੱਟੀ ਜਾਂ ਪ੍ਰਦੂਸ਼ਣ ਕਹੀਏ, ਆਪਣੇ ਹੱਥਾਂ ਦੇ ਮਾਧਿਅਮ ਨਾਲ ਸਾਡੇ ਸਰੀਰ ਦੇ ਵਿੱਚ ਪਹੁੰਚਦਾ ਹੈ। ਤਾਂ ਦੋਸਤੋ, ਜਦੋਂ ਅਸੀਂ ਹੱਥ ਧੋਣੇ ਹੁੰਦੇ ਨੇ, ਸਭ ਤੋਂ ਪਹਿਲਾਂ ਆਪਾਂ ਕਹਿ ਸਕਦੇ ਹਾਂ ਕਿ ਪਾਣੀ ਦੇ ਨਾਲ ਚੰਗੀ ਤਰ੍ਹਾਂ ਹੱਥਾਂ ਨੂੰ ਧੋਣਾ ਚਾਹੀਦਾ ਹੈ ਅਤੇ ਹੱਥ ਧੋਣ ਦੇ ਲਈ ਤੁਸੀਂ ਸਾਬਣ ਦਾ ਇਸਤੇਮਾਲ ਵੀ ਕਰ ਸਕਦੇ ਹੋ ਅਤੇ ਨਾਲ ਹੀ ਲਿਕਵਿਡ ਜੋ ਹੱਥ ਧੋਣ ਵਾਲਾ ਸਾਬਣ ਆਉਂਦਾ ਹੈਗਾ, ਉਸ ਦਾ ਵੀ ਇਸਤੇਮਾਲ ਕਰ ਸਕਦੇ ਹੋ। ਸੋ ਸਾਡੇ ਕੋਲ ਇਸ ਵਕਤ ਸਾਬਣ ਪਿਆ ਹੈਗਾ, ਤਾਂ ਬਹੁਤ ਥੋੜ੍ਹੀ ਜਿਹੀ ਟੈਪ ਲਾਣੀ ਕਿਉਂਕਿ ਪਾਣੀ ਵੀ ਬਚਾਉਣਾ ਚਾਹੀਦਾ ਹੈ, ਜ਼ਿਆਦਾ ਪਾਣੀ ਵੀ ਵੇਸਟ ਨਹੀਂ ਕਰਨਾ ਚਾਹੀਦਾ। ਤਾਂ ਫਿਰ ਇਸ ਸਾਬਣ ਨੂੰ ਚੰਗੀ ਤਰ੍ਹਾਂ ਅਸੀਂ ਦੋਵੇਂ ਹੱਥਾਂ ਦੇ ਉੱਪਰ ਪਹਿਲਾਂ ਚੰਗੀ ਤਰ੍ਹਾਂ ਰਗੜ ਲਾਵਾਂਗੇ ਦੋਨੋਂ ਹੱਥਾਂ ਦੀ ਹਥੇਲੀਆਂ ਦੇ ਉੱਪਰ ਅਤੇ ਜਿੰਨੀ ਦੇਰ ਆਪਾਂ ਹੁਣ ਸਾਬਣ ਨਾਲ ਹੱਥ ਧੋਣੇ, ਉਨੀ ਦੇਰ ਆਪਾਂ ਟੈਪ ਨੂੰ ਆਪਣੀ ਨੂੰ ਬੰਦ ਕਰ ਲਵਾਂਗੇ, ਕਿਉਂਕਿ ਪਾਣੀ ਨੂੰ ਬਚਾਉਣਾ ਬੇਹੱਦ ਜ਼ਰੂਰੀ ਹੈਗਾ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਆਉਣ ਵਾਲੀਆਂ ਜੋ ਸਾਡੀਆਂ ਜਨਰੇਸ਼ਨ ਨੇ ਉਹਨਾਂ ਦੇ ਲਈ ਪਾਣੀ ਦੀ ਬੱਚਤ ਕਿਤੇ ਨਾ ਕਿਤੇ ਕਰਾਂਗੇ ਆਪਾਂ, ਤਾਂ ਹੀ ਉਹ ਜਨਰੇਸ਼ਨਾਂ ਚੰਗੀ ਤਰ੍ਹਾਂ ਪਾਣੀ ਦਾ ਸੁੱਖ ਲੈ ਸਕਣਗੀਆਂ। ਸੋ ਚੰਗੀ ਤਰ੍ਹਾਂ ਦੋਵੇਂ ਹੱਥਾਂ ਦੇ ਉੱਪਰ ਸਾਬਣ ਲਗਾਉਣ ਤੋਂ ਬਾਅਦ ਪਹਿਲਾਂ ਦੋਵੇਂ ਆਪਾਂ ਹਥੇਲੀਆਂ ਨੂੰ ਚੰਗੀ ਤਰ੍ਹਾਂ ਰਗੜਾਂਗੇ ਤਾਂ ਕਿ ਸਾਬਣ ਦੀ ਝੱਗ ਹੈਗੀ ਉਹ ਚੰਗੀ ਤਰ੍ਹਾਂ ਦੇ ਨਾਲ ਬਣ ਜਾਵੇ। ਉਸ ਤੋਂ ਬਾਅਦ ਆਪਾਂ ਸੱਜੇ ਹੱਥ ਦੀ ਹਥੇਲੀ ਦੇ ਨਾਲ ਖੱਬੇ ਹੱਥ ਦੀ ਬੈਕ ਸਾਈਡ ਨੂੰ ਵੀ ਚੰਗੀ ਤਰ੍ਹਾਂ ਸਾਨੂੰ ਰਗੜਨਾ ਚਾਹੀਦਾ ਹੈਗਾ। ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗਦਾ, ਲੇਕਿਨ ਜਦੋਂ ਸਾਡੇ ਹੱਥਾਂ ਦੀ ਚੰਗੀ ਤਰ੍ਹਾਂ ਸਫਾਈ ਹੋ ਜਾਂਦੀ ਤਾਂ ਫਿਰ ਬਿਮਾਰੀਆਂ ਦਾ ਖਤਰਾ ਬਹੁਤ ਜ਼ਿਆਦਾ ਘੱਟ ਜਾਂਦਾ ਹੈਗਾ। ਹੁਣ ਆਪਾਂ ਸੱਜੇ ਹੱਥ ਦੇ ਨਾਲ ਖੱਬੇ ਹੱਥ ਨੂੰ ਰਗੜਿਆ ਤੇ ਹੁਣ ਖੱਬੇ ਹੱਥ ਦੇ ਹਥੇਲੀ ਨਾਲ ਆਪਾਂ ਸੱਜੇ ਹੱਥ ਦੇ ਬੈਕ ਸਾਈਡ ਤੇ ਚੰਗੀ ਤਰ੍ਹਾਂ ਰਗੜਾਂਗੇ। ਉਂਗਲੀਆਂ ਨੂੰ ਉਂਗਲੀਆਂ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਮਸਲਾਂਗੇ, ਆਪਾਂ ਕਹਾਂਗੇ ਰਗੜਾਂਗੇ, ਤਾਂ ਕਿ ਜੋ ਸਾਬਣ ਦਾ ਅਸਰ ਹੈਗਾ ਉਹ ਉਂਗਲੀਆਂ ਦੇ ਅੰਦਰ ਤੱਕ, ਕਿਉਂਕਿ ਆਹ ਜੋ ਚੀਜ਼ਾਂ ਹੁੰਦੀਆਂ ਨੇ ਇੱਥੇ ਵੀ ਬੈਕਟੀਰੀਆ, ਧੂੜ ਮਿੱਟੀ ਦੇ ਕਣ ਜਮ੍ਹਾਂ ਹੋ ਜਾਂਦੇ ਨੇ ਅਤੇ ਅਸੀਂ ਹੱਥ ਜੇਕਰ ਫਟਾਫਟ ਧੋ ਲਈਏ ਬਾਹਰੋਂ ਬਾਹਰੋਂ ਤਾਂ ਫਿਰ ਇੱਥੋਂ ਜੋ ਕਣ ਹੁੰਦੇ ਨੇ ਧੂੜ ਮਿੱਟੀ ਦੇ, ਉਹ ਵੀ ਸਾਡੇ ਪੇਟ ਵਿੱਚ ਜਾ ਸਕਦੇ ਨੇ। ਤਾਂ ਉਸ ਤੋਂ ਬਾਅਦ ਹੁਣ ਦੋਵੇਂ ਹੱਥਾਂ ਨੂੰ ਆਪਾਂ 10-12 ਵਾਰੀ ਕਮ ਸੇ ਕਮ ਇਸ ਤਰ੍ਹਾਂ ਗੋਲ-ਗੋਲ ਘੁਮਾ ਕੇ ਰਗੜ ਲੈਣਾ ਚਾਹੀਦਾ ਹੈਗਾ। ਅਤੇ ਹੁਣ ਸੱਜੇ ਹੱਥ ਦੇ ਨਾਲ ਖੱਬੇ ਹੱਥ ਦੇ ਅੰਗੂਠੇ ਨੂੰ ਇਕੱਲੇ ਨੂੰ ਆਪਾਂ ਚੰਗੀ ਤਰ੍ਹਾਂ ਰਗੜਾਂਗੇ ਤਾਂ ਕਿ ਜੋ ਵੀ ਬੈਕਟੀਰੀਆ, ਜੋ ਵੀ ਧੂੜ ਮਿੱਟੀ ਦੇ ਕਣ ਹੈਗੇ, ਇਸ ਤੋਂ ਉਹ ਵੀ ਖਤਮ ਹੋ ਜਾਣ। ਇਸੇ ਤਰ੍ਹਾਂ ਆਪਾਂ ਖੱਬੇ ਹੱਥ ਦੇ ਅੰਗੂਠੇ ਦੇ ਨਾਲ ਸੱਜੇ ਹੱਥ ਦੇ ਅੰਗੂਠੇ ਨੂੰ ਵੀ ਰਗੜਾਂਗੇ। ਤਾਂ ਫਿਰ ਇਸ ਤੋਂ ਬਾਅਦ ਹੱਥ ਆਪਾਂ ਅੱਗੋਂ ਪਿੱਛੋਂ ਚੰਗੀ ਤਰ੍ਹਾਂ ਰਗੜ ਲਿੱਤੇ ਨੇ ਤੇ ਹੁਣ ਸੱਜੇ ਹੱਥ ਦੇ ਨਾਲ ਖੱਬੇ ਹੱਥ ਦੀਆਂ ਕੱਲੀ ਕੱਲੀ ਉਂਗਲੀਆਂ ਨੂੰ, ਕੱਲੀ ਕੱਲੀ ਉਂਗਲੀਆਂ ਦੇ ਉੱਪਰ ਵੀ ਆਪਾਂ ਕੁਝ ਕੁਝ ਸਕਿੰਟ ਲਾਵਾਂਗੇ ਤਾਂ ਕਿ ਸਾਬਣ ਦਾ ਅਸਰ ਹੈਗਾ ਜੋ ਚੰਗੀ ਤਰ੍ਹਾਂ ਦੇ ਨਾਲ ਉਂਗਲੀਆਂ ਦੇ ਉੱਪਰ ਆ ਜਾਵੇ। ਇਸੇ ਤਰ੍ਹਾਂ ਆਪਾਂ ਸੱਜੇ ਹੱਥ ਦੀ ਉਂਗਲੀਆਂ ਨੂੰ ਵੀ ਰਗੜਾਂਗੇ। ਤੇ ਹੁਣ ਇੱਕ ਖਾਸ ਗੱਲ ਜੋ ਹੱਥ ਧੋਣ ਵੇਲੇ ਸਾਨੂੰ ਕਰਨੀ ਹੁੰਦੀ ਹੈ, ਆਪਾਂ ਕਾਫੀ ਚੰਗੀ ਤਰ੍ਹਾਂ ਹੱਥ ਧੋ ਲੈਂਦੇ ਹਾਂ, ਲੇਕਿਨ ਸਾਡੇ ਨੋਹਾਂ ਦੇ ਵਿੱਚ ਜੋ ਬੈਕਟੀਰੀਆ ਹੁੰਦਾ ਹੈ, ਮਿੱਟੀ ਦੇ ਕਣ ਹੁੰਦੇ ਨੇ, ਉਹ ਫਸੇ ਰਹਿ ਜਾਂਦੇ ਨੇ। ਤਾਂ ਇਸ ਦੇ ਲਈ ਕੀ ਕਰਨਾ ਪਵੇਗਾ? ਖੱਬੇ ਹੱਥ ਦੀ ਹਥੇਲੀ ਦੇ ਉੱਪਰ ਆਪਾਂ ਝੁੱਗ ਨੂੰ ਇਕੱਠੀ ਕਰਕੇ ਸਾਬਣ ਦੀ ਨੂੰ, ਤਾਂ ਸੱਜੇ ਹੱਥ ਦੇ ਨੋਹਾਂ ਨੂੰ ਆਪਾਂ ਖੱਬੇ ਹੱਥ ਦੀ ਹਥੇਲੀ ਦੇ ਉੱਪਰ ਚੰਗੀ ਤਰ੍ਹਾਂ ਦੇ ਨਾਲ ਰਗੜਾਂਗੇ। 10 ਤੋਂ 20 ਵਾਰ ਕਮ ਸੇ ਕਮ ਇਸ ਤਰ੍ਹਾਂ ਕਰਨ ਦੇ ਨਾਲ ਨੋਹਾਂ ਦੇ ਵਿੱਚ ਜੋ ਫਸੀ ਹੋਈ ਮਿੱਟੀ ਹੈਗੀ ਹੈ, ਧੂੜ ਕਣ ਹੈਗੀ, ਉਹ ਵੀ ਬਾਹਰ ਆ ਜਾਂਦਾ ਹੈਗਾ।
ਤਾਂ ਇਸੇ ਤਰ੍ਹਾਂ ਸੱਜੇ ਹੱਥ ਦੀ ਹਥੇਲੀ ਦੇ ਉੱਪਰ ਝੁੱਗ ਨੂੰ ਕਰਨ ਤੋਂ ਬਾਅਦ ਖੱਬੇ ਹੱਥ ਦੀਆਂ ਉਂਗਲੀਆਂ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਰਗੜਨਾ ਚਾਹੀਦਾ ਹੈਗਾ, ਕਿਉਂਕਿ ਖਾਣਾ ਖਾਣ ਦੇ ਲਈ ਤਾਂ ਅਸੀਂ ਸਮਾਂ ਲਗਾ ਦਿੰਦੇ ਹਾਂ, ਲੇਕਿਨ ਹੱਥ ਧੋਣ ਦੇ ਲਈ ਅਸੀਂ ਬਹੁਤਾ ਸਮਾਂ ਨਹੀਂ ਲਗਾਉਂਦੇ। 2 ਮਿੰਟ ਜ਼ਰੂਰ ਕੱਢਣੇ ਚਾਹੀਦੇ ਨੇ ਜਦੋਂ ਵੀ ਅਸੀਂ ਖਾਣਾ ਖਾਣਾ ਹੋਵੇ, ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਧੋਣ ਦੇ ਲਈ। ਐਸੇ ਤਰ੍ਹਾਂ ਹੁਣ ਸੱਜੇ ਹੱਥ ਦੇ ਅੰਗੂਠੇ ਨੂੰ ਵੀ ਆਪਾਂ ਰਗੜਾਂਗੇ, ਅੰਗੂਠੇ ਦੇ ਨਹੁੰ ਨੂੰ, ਅਤੇ ਉਸ ਤੋਂ ਬਾਅਦ ਫਿਰ ਆਪਾਂ ਖੱਬੇ ਹੱਥ ਦੇ ਅੰਗੂਠੇ ਦੇ ਨਹੁੰ ਨੂੰ ਵੀ ਚੰਗੀ ਤਰ੍ਹਾਂ ਨਾਲ ਰਗੜਾਂਗੇ। ਸੋ ਦੋਸਤੋ, ਇਹ ਹੱਥ ਧੋਣ ਦਾ ਸਹੀ ਤਰੀਕਾ ਹੈਗਾ। ਹੁਣ ਦੋਵੇਂ ਹੱਥਾਂ ਦੇ ਵਿੱਚ ਬੈਕਟੀਰੀਆ, ਆਪਾਂ ਕਹੀਏ ਧੂੜ ਮਿੱਟੀ ਦੇ ਕਣ ਕਿਤੇ ਵੀ ਮੌਜੂਦ ਨਹੀਂ ਹੋਣਗੇ, ਸਾਬਣ ਨੇ ਸਾਰੇ ਧੋ ਦਿੱਤੇ ਹੋਣਗੇ। ਹੁਣ ਆਪਾਂ ਟੈਪ ਨੂੰ ਚਲਾਵਾਂਗੇ, ਟੂਟੀ ਨੂੰ ਚਲਾ ਕੇ ਥੋੜ੍ਹਾ ਜਿਹਾ ਪਾਣੀ ਹੀ ਚਲਾਉਣਾ ਚਾਹੀਦਾ, ਜ਼ਿਆਦਾ ਪਾਣੀ ਵੇਸਟ ਨਹੀਂ ਕਰਨਾ ਚਾਹੀਦਾ। ਸੋ ਹੁਣ ਚੰਗੀ ਤਰ੍ਹਾਂ ਦੇ ਨਾਲ ਪਾਣੀ ਦੇ ਨਾਲ ਇਸ ਸਾਬਣ ਨੂੰ ਆਪਾਂ ਆਪਣੇ ਦੋਵੇਂ ਹੱਥਾਂ ਤੋਂ ਲਾਹ ਦੇਵਾਂਗੇ, ਸਾਫ਼ ਕਰ ਦੇਵਾਂਗੇ। ਤਾਂ ਫਿਰ ਇਹ ਤਰੀਕਾ ਹੈਗਾ ਚੰਗੀ ਤਰ੍ਹਾਂ ਦੇ ਨਾਲ ਹੱਥ ਧੋਣ ਦਾ। ਤਾਂ ਇਸ ਤਰੀਕੇ ਦੇ ਨਾਲ ਜੇਕਰ ਆਪਾਂ 2-2.5 ਮਿੰਟ ਹੱਥ ਧੋਣ ਨੂੰ ਲਗਾ ਲਈਏ ਤਾਂ ਫਿਰ ਅਸੀਂ ਬਹੁਤ ਸਾਰੀ ਬਿਮਾਰੀਆਂ ਤੋਂ ਬਚ ਸਕਦੇ ਹਾਂ। ਸੋ ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਹੱਥ ਪੂਰੀ ਤਰ੍ਹਾਂ ਨਾਲ ਕਲੀਨ ਹੋ ਚੁੱਕੇ ਨੇ ਅਤੇ ਨਹੁੰਆਂ ਦੇ ਵਿੱਚ ਜੋ ਫਸੀ ਹੋਈ ਮੈਲ ਜਾਂ ਆਪਾਂ ਕਹੀਏ ਬੈਕਟੀਰੀਆ ਹੁੰਦਾ, ਉਹ ਵੀ ਬਾਹਰ ਨਿਕਲ ਚੁੱਕਾ ਹੈ। ਸੋ ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਕਈ ਪ੍ਰਕਾਰ ਦੀ ਬਿਮਾਰੀਆਂ ਤੋਂ ਬਚ ਸਕਦੇ ਹੋ। ਸੋ ਚੰਗੀ ਤਰ੍ਹਾਂ ਹੱਥ ਧੋਣ ਤੋਂ ਬਾਅਦ ਅਸੀਂ ਇੱਕ ਸਾਫ਼ ਟਾਵਲ ਦੇ ਨਾਲ ਦੋਵੇਂ ਹੱਥਾਂ ਨੂੰ ਸਾਫ਼ ਵੀ ਕਰਾਂਗੇ ਅਤੇ ਇਹ ਵੀ ਧਿਆਨ ਰੱਖਣਾ ਹੈਗਾ ਕਿ ਜਿਹੜਾ ਟਾਵਲ ਅਸੀਂ ਇਸਤੇਮਾਲ ਕਰਦੇ ਹਾਂ, ਉਸ ਦੇ ਵਿੱਚ ਵੀ ਮਿੱਟੀ ਧੂੜ ਦੇ ਕਣ ਨਾ ਹੋਣ ਅਤੇ ਰੋਜ਼ਾਨਾ ਉਸ ਦੀ ਵਾਸ਼ਿੰਗ, ਉਸ ਨੂੰ ਵੀ ਰੋਜ਼ਾਨਾ ਧੋਂਦੇ ਰਹਿਣਾ ਚਾਹੀਦਾ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ BAI G PUNJABI ਤੇ ਪਹਿਲੀ ਵਾਰ ਆਏ ਹੋ ਤਾਂ BAI G PUNJABI ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।